Punjab ਤੋਂ ਗ੍ਰਿਫਤਾਰ ਕਰਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤੇ ਗਏ ਨੌਜਵਾਨਾਂ ਦੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬੀਤੇ ਕੱਲ੍ਹ 27 ਅਪ੍ਰੈਲ ਨੂੰ ਮੁਲਾਕਾਤ ਕਰਵਾਈ ਗਈ ਹੈ। ਨੌਜਵਾਨਾਂ ਦੇ ਪਰਿਵਾਰਕ ਮੈਂਬਰ ਮੁਲਾਕਾਤ ਕਰਕੇ ਅੱਜ ਸ਼੍ਰੀ ਅੰਮ੍ਰਿਤਸਰ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਵਾਪਸ ਪੁੱਜੇ ਅਤੇ ਇਹ ਮੁਲਾਕਾਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਐਡਵੋਕੇਟ ਭਗਵੰਤ ਸਿੰਘ ਸਿਆਲਕਾ ਦੇ ਵੱਲੋਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਤੋਂ ਮਨਜ਼ੂਰੀ ਲੈਣ ਤੋਂ ਬਾਅਦ ਹੋਈ। ਐਡਵੋਕੇਟ ਸਿਆਲਕਾ 27 ਅਪ੍ਰੈਲ ਨੂੰ ਸਵੇਰੇ Punjab ਤੋਂ ਹਵਾਈ ਮਾਰਗ ਦੇ ਰਾਹੀਂ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਡਿਬਰੂਗੜ੍ਹ ਪੁੱਜੇ ਅਤੇ ਜੇਲ੍ਹ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਨੌਜਵਾਨਾਂ ਦੇ ਨਾਲ ਮੁਲਾਕਾਤ ਕੀਤੀ ਗਈ। ਮੁਲਾਕਾਤ ਕਰਨ ਵਾਲੇ ਪਰਿਵਾਰਕ ਮੈਂਬਰਾਂ ਦੇ ਵਿੱਚ ਗੁਰਮੀਤ ਸਿੰਘ ਬੁੱਕਣਵਾਲਾ ਤੇ ਮਾਤਾ ਬੀਬੀ ਸਵਰਨਜੀਤ ਕੌਰ, ਭਗਵੰਤ ਸਿੰਘ ਬਾਜੇਕੇ ਦੇ ਪਿਤਾ ਸਮੇਤ ਹੋਰ ਕਈ ਸਨ। ਅਤੇ ਇਸ ਮੌਕੇ ਐਡਵੋਕੇਟ ਸਿਆਲਕਾ ਨੇ ਦੱਸਿਆ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤੇ ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੇ ਨਾਲ ਮਿਲਾਉਣ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਸਨ।
ਬਹੁਤ ਵਧੀਆ ਸਥਿਤੀ ਦੱਸੀ, ਬਹੁਤ ਵਧੀਆ ਖਾਣਾ ਪੀਣਾ ਮਿਲਦਾ, ਰਹਿਣ ਸਹਿਣ ਉਹਨਾਂ ਦਾ ਬਹੁਤ ਵਧੀਆ।
ਹੂੰ
ਤੇ ਉਹੀ ਆ ਗੱਲ ਤੇ ਸਾਡੀ ਪੈਰਵਾਈ ਕਰੇ, ਪੈਰਵਾਈ ਉਹਨੇ ਆਪਣੇ ਤੁਹਾਨੂੰ ਅੱਗੇ ਵੀ ਦੱਸਿਆ, ਅਕਾਲ ਤਖਤ ਵਾਲੇ ਜਥੇਦਾਰ ਹਰਪ੍ਰੀਤ ਸਿੰਘ ਸਿਆਲਕਾ ਸਾਹਿਬ, ਧਾਮੀ ਸਾਹਿਬ, ਇਹ ਆਂਦੇ ਅਸੀਂ ਕਰਾਂਗੇ ਤੇ ਸਾਨੂੰ ਜੇ ਵੱਡੇ ਕੋਈ ਵਕੀਲ ਕਰਦੇ ਪੈਸੇ ਵੱਡੇ ਵੀ ਵਕੀਲ ਕਰਾਂਗੇ, ਇਹ ਨਹੀਂ ਛੋਟੇ ਵਕੀਲਾਂ ਦੇ ਰਹਾਂਗੇ।
ਹੂੰ
ਤੇ ਛੇਤੀ ਛੇਤੀ ਜਲਦੀ ਤੋਂ ਜਲਦੀ ਉਹਨਾਂ ਨੂੰ ਇੱਧਰ ਲਿਆਵਾਂਗੇ Punjab ਵਿੱਚ, ਮਹੀਨਾ ਪੈ ਜਾਏ, 20 ਦਿਨ ਪੈ ਜਾਣ, ਅਸੀਂ ਛੇਤੀ ਤੋਂ ਛੇਤੀ ਉਹਨਾਂ ਦੇ ਪੈਰਵਾਈ ਕਰਕੇ ਤੇ Punjab ਵਿੱਚ ਉਹਨਾਂ ਨੂੰ ਲਿਆਵਾਂਗੇ।
ਕਿੱਦਾਂ ਦੀ ਸਥਿਤੀ ਦੱਸੀ ਜਾ ਰਹੀ ਜੇਲ੍ਹਾਂ ਦੀ ਅੰਦਰ?
ਜੇਲ੍ਹ ਦਾ ਤੁਹਾਨੂੰ ਪਤਾ ਜੇਲ੍ਹ ਹੀ ਹੁੰਦੀ ਹੈ, ਹੁਣ ਜੇਲ੍ਹ ਸਾਫ਼ ਸੁਥਰੀ ਹੈ, ਨਹੀਂ ਐਡੀ ਗੱਲ ਹੈ, ਵਧੀਆ ਜੇਲ੍ਹ ਹੈ ਬਈ ਮੱਛਰ ਪਾਣੀ ਤੁਹਾਨੂੰ ਪਤਾ ਹੈ ਜੇਲ੍ਹ ਦਾ ਜੇਲ੍ਹ ਹੀ ਹੁੰਦੀ ਹੈ, ਜਿਹੜੀ ਜੇਲ੍ਹ ਹੈ।
ਹੂੰ ਹੂੰ ਬਾਜੇਗਿਰੀ ਤੋਂ ਇਹ ਨਹੀਂ ਪੁੱਛਿਆ ਕਿ ਤੂੰ ਭੱਜਿਆ ਨਹੀਂ ਉੱਥੋਂ ਜਦੋਂ ਪੁਲਿਸ ਪਿੱਛੇ ਪਈ ਹੈ?
ਭੱਜਿਆ ਨਹੀਂ ਉਹਦਾ, ਮੈਂ ਭੱਜਣਾ ਹੀ ਨਹੀਂ ਸੀ ਆਉਂਦਾ। ਮੈਂ ਪਹਿਲਾਂ ਵੀ ਇੱਕ ਦਿਨ ਸਾਨੂੰ ਘਰ ਆਂਦਾ ਸੀ, ਮੈਂ ਲੈਬ ਹੋ ਗਏ ਪੁਲਿਸ ਦੇ, ਜਦੋਂ ਲਾਉਂਦੀ ਮੈਂ ਭੱਜ ਥੋੜ੍ਹਾ ਰੋਜ਼ ਜਾਣਾ ਬਰੋ, ਮੈਂ ਇੰਨਾ ਲੋਕੀ ਕਰੋੜਾਂ ਲੋਕ ਮੈਨੂੰ ਵੇਂਹਦੇ ਤੇ ਮੈਂ ਹੁਣ ਭੱਜਾ ਫਿਰਾਂ ਪੁਲਿਸ ਦੇ ਅੱਗੇ ਲਾ ਕੇ।
ਹੂੰ
ਉਹਨੇ ਕਿਹਾ ਮੈਂ ਤਦ ਨਹੀਂ ਭੱਜਾ, ਮੈਂ ਦੂਜਾ ਮੇਰੇ ਵਿੱਚ ਹੀ ਗੁਨਾਹ ਕੋਈ ਨਹੀਂ ਸੀ ਨਾ, ਭੱਜਣਾ ਕਾਹਦੇ ਲਈ ਸੀ।
ਹੂੰ
ਉਹ ਆਂਦਾ ਮੈਂ ਕਿਹਾ ਧਰਮਕੋਟ ਮੈਨੂੰ ਲਿਜਾਣਾ ਛੱਡ ਦੇਣਾ ਨੇ, ਤੇ ਮੈਨੂੰ ਕੀ ਪਤਾ ਸੀ ਵੀ ਅੰਮ੍ਰਿਤਪਾਲ ਦੇ ਉਹਨਾਂ ਭੁਲੇਖੇ ਤੇ ਮੈਨੂੰ ਲਈ ਉੱਥੇ ਜਾਣਾ ਹੈ, 2500 ਕਿਲੋਮੀਟਰ ਦੂਰ ਹੈ।
ਹੂੰ ਹੂੰ
ਧਰਮਕੋਟ ਵੀ ਆਂਦਾ 20 ਮਿੰਟ ਮੈਨੂੰ ਸਾਰਾ ਰੱਖਿਆ ਨੇ, ਉਦੋਂ ਗਾਂਹ ਮੈਨੂੰ ਜੂੰ ਤੇ ਬਠਿੰਡਿਓਂ ਜਹਾਜ਼ ਚੜ੍ਹਾਏ ਤੇ ਉੱਥੇ ਜਾ ਤਾਰਿਆ ਨੇ।
ਹੂੰ ਹੂੰ
ਤੇ ਚਲੋ ਕੋਈ ਨਹੀਂ ਆਂਦਾ, ਪਰੇਸ਼ਾਨੀ ਤਾਂ 2-4 ਦਿਨ ਆਈ ਤੇ ਹੁਣ ਮੇਰਾ ਠੀਕ ਹੈ, ਤੇ ਬਸ ਮਹੀਨੇ ਦੋਵਾਂ 'ਚ ਸ਼ਾਇਦ ਵੀ ਮਹਾਰਾਜ ਘਰ ਹੀ ਲੈ ਆਵੇ ਕਿਤੇ ਨਾ।
ਹੂੰ
ਤੇ ਉਹਨਾਂ ਆਖਿਆ ਵੀ ਅਸੀਂ ਤੇ ਇਹ ਸਰਕਾਰ ਨੂੰ ਅਪੀਲ ਕਰਨੇ ਵੀ ਛੇਤੀ ਛੇਤੀ ਜਲਦੀ ਤੋਂ ਜੇ ਇੱਧਰ ਲਿਆਂਦਾ ਜਾਏ, ਜੇ ਬਣਦੀ ਕਾਰਵਾਈ ਤੇ ਉਹਨਾਂ ਦੀ ਕੀਤੀ ਜਾਏ, ਨਹੀਂ ਬਣਦੀ ਤੇ ਨਾ ਕੀਤੀ ਜਾਏ। ਤੇ ਅਸੀਂ ਤਾਂ ਭਗਵੰਤ ਮਾਨ ਨੂੰ ਵੀ ਇਹ ਬੇਨਤੀ ਕਰਨੇ, ਤੇਰੇ ਮਗਰ ਕਿੰਨਾ ਜ਼ੋਰ ਲਾਇਆ ਵੀ ਜ਼ੋਰ ਲਾ ਕੇ ਤੈਨੂੰ ਵੋਟਾਂ ਪਵਾਈਆਂ, ਵੀ 25,000 ਦਾ ਤੇਲ ਵੀ ਕੋਲੋਂ ਬਾਲਿਆ ਤੇ ਉਦੋਂ ਸਟੇਚਰ ਵੀ ਲਾਇਆ ਅਸੀਂ ਨੇ ਆਪਦੇ ਮੋਬਾਈਲ ਤੇ, ਤੇ ਹੁਣ ਉਹ ਕਿੱਧਰ ਗਿਆ ਚਲਾ ਇਹਦੇ ਤੋਂ ਬੰਦਾ ਪੁੱਛਣ ਵਾਲਾ।
ਠੀਕ। ਹੂੰ ਹੂੰ
ਹੁਣ 92 ਐਮਐਲਏ ਉਹਨਾਂ ਸਿੱਖ ਕੋਈ ਨਹੀਂ ਹੈਗਾ, ਸਾਰੇ ਪੱਗਾਂ 'ਚ ਸਿਰ ਫਸਾਈ ਬੈਠੇ ਨੇ, ਉਹ ਨਹੀਂ ਆ ਸਕਦੇ ਥੋੜ੍ਹਾ ਬਹੁਤਾ ਵੀ ਨਹੀਂ।
ਹੂੰ ਅੱਛਾ, ਉਹਨਾਂ ਉਪਰਾਲਾ ਕਿੱਦਾਂ ਦਾ ਕੀਤਾ ਐਸਜੀਪੀਸੀ ਵੱਲੋਂ, ਵਧੀਆ ਕੀਤਾ ਜਾ ਰਿਹਾ ਜੱਜ?
ਇਹਨਾਂ ਦਾ ਬਹੁਤ ਵਧੀਆ ਧੰਨਿਆ ਧੰਨਿਆ ਕਰਾਤੀ ਇਹਨਾਂ ਦਾ ਤਾਂ ਬਹੁਤ ਬਾਬੇ ਦੀ ਕਿਰਪਾ ਹੈ, ਤੇ ਅਸੀਂ ਤਾਂ ਇਹਨਾਂ ਮਹਾਰਾਜ ਦੇ ਵਿੱਚ ਚੜ੍ਹਦੀ ਕਲਾ ਰਵੇ।
ਮੈਂ ਸੁਖਚੈਨ ਸਿੰਘ ਹਾਂ ਜੀ, ਅੰਮ੍ਰਿਤਪਾਲ ਸਿੰਘ ਦਾ ਚਾਚਾ, ਹਰਜੀਤ ਸਿੰਘ ਦਾ ਬ੍ਰਦਰ।
ਤੇ ਕੀ ਕਹਿਣਾ ਚਾਹੋਗੇ, ਤੁਸੀਂ ਮਿਲ ਕੇ ਆਏ ਉਹਨਾਂ ਨੂੰ?
ਹਾਂਜੀ, ਉਹਨਾਂ ਦੀ ਸਿਹਤ ਸੰਬੰਧੀ ਸਾਨੂੰ ਜਿਹੜਾ ਕੋਈ ਹੈ ਹੀ ਮਨ ਦੇ ਵਿੱਚ, ਉਹ ਮਿਲ ਕੇ ਸਾਨੂੰ ਖੁਸ਼ੀ ਹੋਈ ਹੈ ਵੀ ਠੀਕ ਠਾਕ ਸਾਰੇ ਪਰਿਵਾਰ।
ਕਿੰਨਾ ਚਿਰ ਮੁਲਾਕਾਤ ਹੋਈ ਤੁਹਾਡੀ ਅੰਦਰ?
ਅਸੀਂ ਅੰਮ੍ਰਿਤਪਾਲ ਨੂੰ ਤੇ ਮੈਂ 20 ਕੁ ਮਿੰਟ ਮਿਲਿਆ, ਹਰਜੀਤ ਸਿੰਘ ਨਾਲ ਜ਼ਿਆਦਾ ਟਾਈਮ ਹੋਇਆ। ਲਗਭਗ ਦੋਨਾਂ ਦੇ ਨਾਲ ਪੂਰੀ ਮੁਲਾਕਾਤ 1 ਘੰਟਾ ਹੋਈ ਹੈ।
ਕੀ ਸਥਿਤੀ ਦੱਸੀ ਜਾ ਰਹੀ ਹੈ ਅੰਦਰ?
ਅੰਦਰ ਦੇਖੋ ਜੇਲ੍ਹ ਤੇ ਜੇਲ੍ਹ ਹੀ ਆ, ਉਹਦਾ ਠੀਕ ਆ, ਮਤਲਬ ਚੜ੍ਹਦੀ ਕਲਾ, ਕੋਈ ਗੱਲ ਨਹੀਂ, ਠੀਕ ਠਾਕ।
ਕੋਈ ਟੌਰਚਰ ਵਗੈਰਾ ਕੀਤਾ ਜਾ ਰਿਹਾ ਸੀ ਉਹਨਾਂ ਨੂੰ?
ਨਹੀਂ, ਇਹੋ ਜਿਹੀ ਅਸੀਂ ਨਾ ਉਹਨਾਂ ਪੁੱਛਿਆ, ਨਾ ਹੀ ਉਹਨਾਂ ਕੋਈ ਤੁਹਾਨੂੰ ਪਤਾ ਦਿੱਤਾ ਸਾਨੂੰ। ਠੀਕ ਠਾਕ, ਵਧੀਆ ਆਪਣਾ।
ਪਰ ਅੰਮ੍ਰਿਤਪਾਲ ਦੇ ਵੱਲੋਂ ਕੋਈ ਸਵਾਲ ਤੁਹਾਡੇ ਵੱਲੋਂ ਪੁੱਛਿਆ ਗਿਆ ਕਿ ਇੰਨੇ ਦਿਨ ਕਿੱਥੇ ਰਿਹਾ, ਜਿਹੜਾ ਉੱਥੇ ਮੋਗੇ ਦੇ ਵਿੱਚ ਤਸਵੀਰ ਸਾਹਮਣੇ ਆਈ, ਮੱਥਾ ਟੇਕਿਆ ਗਿਆ ਫਿਰ ਆਪਣੀ
ਉਹ ਕਹਿੰਦੇ ਠੀਕ ਆ, ਕੋਈ ਇਹੋ ਜਿਹੀ ਗੱਲ ਨਹੀਂ, ਮੈਂ ਆਪ ਗ੍ਰਿਫਤਾਰੀ ਦਿੱਤੀ ਹੈ।
ਕੋਈ
ਪਰ ਅਜੇ ਵੀ ਲੋਕਾਂ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਅੰਮ੍ਰਿਤਪਾਲ ਗ੍ਰਿਫਤਾਰੀ ਨਹੀਂ ਦਿੱਤੀ, ਪੁਲਿਸ ਨੇ ਪਲਾਨ ਕੀਤਾ ਹੋਇਆ।
ਚਲੋ ਉਹ ਤੇ ਦੇਖੋ, ਪਰ ਦੇਖੋ ਜਿੰਨਾ ਕੁ ਅਸੀਂ ਪੁੱਛਿਆ, ਅਸੀਂ ਤੇ ਜ਼ਿਆਦਾ ਮੇਨ ਸਾਡੀਆਂ ਉਹਨਾਂ ਪਰਿਵਾਰਕ ਹੀ ਗੱਲਾਂ ਸੀ, ਬਾਕੀ ਠੀਕ ਠਾਕ ਹੈ।
ਹਾਂ,
ਉਹ ਚਿੱਠੀ ਲਿਖੀ ਗਈ ਅੰਮ੍ਰਿਤਪਾਲ ਦੇ ਵੱਲੋਂ ਅੰਦਰ,
ਉਹ ਉਹਨਾਂ ਵਕੀਲਾਂ ਦੋਨਾਂ ਦੇ ਨਾਲ ਹੀ ਆ ਸਲਾਹ ਕਰਕੇ ਕਿ ਕੋਈ ਕਮੇਟੀ ਬਣਾ ਕੇ ਕੇਸ ਨੂੰ ਜਿਹੜਾ ਹੈਂਡਲ ਕੀਤਾ ਜਾਵੇ।
ਕੋਈ ਐਨਐਸ ਨੂੰ ਹਟਾਉਣ ਦੀ ਕੋਈ ਗੱਲਬਾਤ ਕੀਤੀ ਜਾ ਰਹੀ ਹੈ?
ਉਹ ਤੇ ਹੁਣ ਇਹੀ ਕਰਨਗੇ, ਆਪਾਂ ਤੇ ਅਜੇ ਦੇਖੋ ਇਹਨਾਂ ਵਕੀਲਾਂ ਦੀ ਰਾਏ ਲੈ ਕੇ ਆਪਣਾ ਪੱਖ ਰੱਖਾਂਗੇ।
ਐਸਜੀਪੀਸੀ ਵੱਲੋਂ ਵੱਖਰਾ ਉਪਰਾਲਾ ਕੀਤਾ ਗਿਆ।
ਉਹਨਾਂ ਦਾ ਬਹੁਤ ਧੰਨਵਾਦ ਆ ਜੀ, ਉਹਨਾਂ ਦੀ ਵਜ੍ਹਾ ਦੇ ਨਾਲ ਹੀ ਅਸੀਂ ਏਡੀ ਦੂਰ ਜਾ ਸਕੇ ਹਾਂ, ਨਹੀਂ ਤੇ ਇਕੱਲੇ ਇਕੱਲੇ ਆਦਮੀ ਦਾ ਉੱਥੇ ਪਹੁੰਚਣਾ ਬੜਾ ਮੁਸ਼ਕਲ ਆ।
ਲੱਗਦਾ ਕਿ ਇੱਦਾਂ ਦੇ ਕਈ ਪਰਿਵਾਰ ਹੈਗੇ ਕਿ ਜਿਹੜੇ ਅੰਮ੍ਰਿਤਸਰ ਤੋਂ ਬਾਹਰ ਨਹੀਂ ਜਾ ਸਕਦੇ, ਪਰ ਐਸਜੀਪੀਸੀ ਦਾ ਵੱਖਰਾ ਉਪਰਾਲਾ ਕੀਤਾ ਗਿਆ।
ਨਹੀਂ, ਉਹਨਾਂ ਦਾ ਬਹੁਤ ਧੰਨਵਾਦ ਆ, ਜਿਹਨੇ ਜਿਹਨੇ ਵੀ ਇਹ ਉੱਥੇ ਤੱਕ ਪਹੁੰਚਾਉਣ ਵਾਸਤੇ ਯੋਗਦਾਨ ਪਾਇਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ।
ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਅਸੀਂ ਕਹਿੰਦੇ ਹਾਂ ਕਿ ਦੇਖੋ ਜੇ ਉਹਨਾਂ ਨੂੰ ਉਹਨਾਂ ਦਾ ਕੇਸ NSA ਤੇ ਦੇਖੋ ਜੇ ਉਹ ਤੋੜ ਕੇ ਇੱਧਰ ਲੈ ਆਉਣ ਤੇ ਸਭ ਤੋਂ ਚੰਗੀ ਗੱਲ, ਜੋ ਬਾਕੀ ਕਾਨੂੰਨੀ ਕਾਰਵਾਈ ਜੋ ਕਰਨਗੇ ਠੀਕ ਹੈ।
ਕੋਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਲੈ ਕੇ ਕੋਈ ਗੱਲਬਾਤ ਕੀਤੀ ਗਈ ਹੈ?
ਪਰਿਵਾਰ ਨੂੰ ਹੁਣ ਜਾਊਗਾ ਮਿਲਣ ਹੁਣ, ਕਿਉਂਕਿ ਆਗਿਆ ਹੋ ਗਈ ਆ ਕਿਸੇ ਦਿਨ, ਉਹ ਵੀ ਜਾ ਕੇ ਮਿਲ।
ਉਹਨਾਂ ਦੀ ਧਰਮ ਪਤਨੀ ਜਾਊਗੀ ਮਿਲਣ?
ਹਾਂ ਜਾਣਗੇ, ਉਹਨਾਂ ਡੈਡੀ ਜਾਣਗੇ।
ਠੀਕ।
ਕਿਹਨਾਂ ਦੀ ਮੁਲਾਕਾਤ ਕੀਤੀ ਹੈ, ਕੀ ਗੱਲਬਾਤ ਹੋਈ ਹੈ ਜੀ?
ਉਹਨਾਂ ਦੀ ਸਾਰੇ 10 ਦੇ 10 ਜਿੰਨੇ ਨਜ਼ਰਬੰਦ ਉਹਨਾਂ ਦੀ ਮੁਲਾਕਾਤ ਕੀਤੀ ਹੈ ਜੀ, ਤੇ ਮੁਲਾਕਾਤ ਕਰਕੇ ਉਹਨਾਂ ਦੀ ਚੜ੍ਹਦੀ ਕਲਾ, ਉਹਨਾਂ ਦਾ ਹਾਲ ਚਾਲ ਜਾਣਿਆ।
ਮੋਗੇ ਪਿੱਛੇ ਹੋ। ਹੂੰ ਹੂੰ
ਉਹਨਾਂ ਨੂੰ ਜੋ ਪਿੱਛੋਂ ਪਰਿਵਾਰਾਂ ਦਾ ਨਾਲ ਦੇ ਕੇ ਗਏ ਹਾਂ, ਪਰਿਵਾਰਾਂ ਨੇ ਆਪਣੀ ਗੱਲ ਉਹਨਾਂ ਨਾਲ ਕੀਤੀ, ਜੇ ਉਹਨਾਂ ਨੂੰ ਤਸੱਲੀ ਹੋਈ ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਹੌਸਲਾ ਵੀ ਸਾਡੇ ਪਰਿਵਾਰ ਸਾਡੇ ਮਗਰ ਪਹੁੰਚੇ।
ਹੂੰ ਹੂੰ ਸਿਆਲਕਾ ਸਾਹਿਬ, ਕਿੰਨੇ ਘੰਟੇ ਜਿਹੜੀ ਲਗਾਤਾਰ ਮੁਲਾਕਾਤ ਹੋਈ ਹੈ ਜੀ?
ਮੁਲਾਕਾਤ ਵੇਖੋ 1 ਘੰਟੇ ਦਾ ਇੱਕ ਨਾਲ ਟਾਈਮ ਹੁੰਦਾ ਜੀ, ਪਰ ਕਿਉਂਕਿ ਇਹ 10 ਪਰਿਵਾਰ ਸੀਗੇ ਤੇ ਫਿਰ ਉਹ ਵੱਖ-ਵੱਖ ਬੈਂਚ ਬਣਾ ਕੇ ਤੇ ਇਹਨਾਂ ਨਾਲ ਘੰਟਾ ਘੰਟਾ ਮੁਲਾਕਾਤ ਸਾਰਿਆਂ ਨਾਲ ਪਰਿਵਾਰਕ ਮੈਂਬਰਾਂ ਦੀ ਕਰਵਾਈ ਗਈ।
ਹੂੰ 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 ਜੀ, ਅੰਮ੍ਰਿਤਪਾਲ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਹੈ? ਕਿਉਂਕਿ ਅੰਮ੍ਰਿਤਪਾਲ ਹੁਣ ਜਿਹੜਾ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਖੜਿਆ ਗਿਆ ਸੀਗਾ।
ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨਾਲ ਮੇਰੀ ਮੁਲਾਕਾਤ ਹੋਈ।
ਤੇ ਕੀ ਜਿਹੜੀ ਇੱਕ ਚਰਚਾ ਚੱਲ ਰਹੀ ਹੈ ਕਿ ਰੋਡੇ ਪਿੰਡ ਦੇ ਵਿੱਚ ਪੁਲਿਸ ਵੱਲੋਂ ਪਲਾਨ ਕੀਤਾ ਗਿਆ ਸੀ, ਕੀ ਅੰਮ੍ਰਿਤਪਾਲ ਨੇ ਉਹ ਗੱਲਬਾਤ ਦੱਸੀ ਹੈ ਜੀ ਤੁਹਾਨੂੰ?
ਨਹੀਂ, ਉਹਨਾਂ ਨੇ ਕਿਹਾ ਵੀ ਜਦੋਂ Punjab ਦੇ ਜ਼ੁਲਮ ਤਸ਼ੱਦਦ ਦਾ ਦੌਰ ਨਹੀਂ ਰੁਕਿਆ ਤੇ ਮੈਂ ਆਪ ਖੁਦ ਆਪਣੇ ਆਪ ਨੂੰ ਸਰੈਂਡਰ ਕੀਤਾ ਕਿ ਨੌਜਵਾਨਾਂ ਦੇ ਉੱਤੇ, ਘਰਾਂ ਦੇ ਵਿੱਚ ਬੀਬੀਆਂ ਦੇ ਉੱਤੇ ਰੇਡ ਜਾਂ ਕੋਈ ਪਰੇਸ਼ਾਨੀ ਜਿਹੜੀ ਆ ਇਹ ਮੇਰੇ ਕਰਕੇ ਸਰਕਾਰ ਕਰ ਰਹੀ ਤੇ ਮੈਂ ਖੁਦ ਪੇਸ਼ ਹਾਂ।
ਹਾਂ ਜੀ,
ਇਹ
ਉੱਥੇ ਜਿਹੜੇ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਖਾਣ ਨੂੰ ਮਿਲ ਰਿਹਾ?
ਖਾਣਾ ਠੀਕ ਹੈ ਜੀ ਉੱਥੇ। ਖਾਣਾ ਵੈਸੇ ਵੀ ਜਿਹੜਾ ਨਾ, ਕਿਉਂਕਿ ਆਪਣੇ ਟਰਾਂਸਪੋਰਟਰ ਹਮੇਸ਼ਾ ਤੋਂ ਹਰ ਥਾਂ ਜਗ੍ਹਾ ਜਾਂਦੇ ਰਹੇ ਨੇ, ਪੰਜਾਬੀ ਖਾਣਾ ਆਲ ਓਵਰ ਇੰਡੀਆ ਜਿਹੜਾ ਮਿਲ ਹੀ ਜਾਂਦਾ, ਸਿਵਾਏ ਸਾਊਥ ਨੂੰ ਛੱਡ ਕੇ।
ਸਿਆਲਕਾ ਸਾਹਿਬ, ਸਾਰੇ ਇਕੱਠੇ ਨੇ ਕਿ ਵੱਖੋ ਵੱਖ ਚੱਕੀਆਂ ਦੇ ਵਿੱਚ ਰੱਖੇ ਹੋਏ ਨੇ?
ਨਹੀਂ, ਇਹ 8 ਜਣੇ ਇਕੱਠੇ ਨੇ ਜੀ। ਨਾਵੇਂ ਭਾਈ ਪਰਮਪ੍ਰੀਤ ਸਿੰਘ ਜੀ ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵੱਖਰੇ ਸੈੱਲ 'ਚ ਰੱਖਿਆ।
ਤਾਂ ਹੁਣ ਕੀ ਕਿਸੇ ਪਾਸੇ ਕੇਸ ਦੀ ਗੱਲਬਾਤ ਲੱਗੀ ਹੈ? ਕੇਸ ਦੇ ਵਿੱਚ ਕੀ ਕੀ ਪਾਇਆ ਗਿਆ? ਤੁਸੀਂ ਕੀ ਹੁਣ ਤੱਕ ਪੂਰਾ
ਕਿ ਕੇਸ ਜਿਹੜੇ ਨੇ ਉਹ ਸਿੰਪਲ ਕੇਸ ਨੇ ਜਿਹੜੇ ਆਈਪੀਸੀ ਦੇ ਇੱਥੇ ਨੇ, ਤੇ ਐਨਐਸਏ ਦੇ ਵਿੱਚ ਜਿਹੜਾ ਨਾ ਐਨਐਸਏ ਇੰਪੋਜ਼ ਕੀਤੀ ਜਾਂਦੀ ਹੈ ਇਹਦੇ ਪ੍ਰੋਵੀਜ਼ਨ 'ਚ, ਇਹਦਾ ਕੋਈ ਆਈਪੀਸੀ ਵਾਲੀਆਂ ਧਾਰਾਵਾਂ ਨਹੀਂ ਲੱਗਦੀਆਂ, ਇਹਦੀ ਅਲੱਗ ਕਿਸਮ ਦਾ ਇਹਦਾ ਪ੍ਰੋਸੀਜਰ ਹੈ।
ਐਨਐਸਏ ਹਟਾਉਣ ਦੀ ਕੋਈ ਚਰਚਾ ਚੱਲ ਰਹੀ ਹੈ ਕੁਝ ਲੋਕਾਂ ਦੇ ਉੱਤੇ?
ਵੇਖੋ, ਕਹਿਣ ਨੂੰ ਤੇ ਹਰ ਕੋਈ ਕਹਿ ਰਿਹਾ, ਪਰ ਜਿੰਨਾ ਸਰਕਾਰ ਨਹੀਂ ਹਟਾਉਂਦੀ ਕੀ ਕਹਿ ਸਕਦੇ ਹਾਂ। ਜੇ ਉਹ ਰਿਜੈਕਟ ਕਰਦੇ ਨੇ ਗਰਾਊਂਡ ਦਾ ਜਿਹੜੀ ਆ ਰਿਪਰੈਜ਼ੈਂਟੇਸ਼ਨ ਨੂੰ, ਤੇ ਫਿਰ ਜਿਹੜਾ ਉਹ ਜਿਹੜਾ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਚੈਲੰਜ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ।
ਲਗਾਤਾਰ ਮੁਲਾਕਾਤ ਹੋਈ ਹੈ?
ਮੁਲਾਕਾਤ ਵੇਖੋ, 1 ਘੰਟੇ ਦਾ ਇੱਕ ਨਾਲ ਟਾਈਮ ਹੁੰਦਾ ਜੀ, ਪਰ ਕਿਉਂਕਿ ਇਹ 10 ਪਰਿਵਾਰ ਸੀਗੇ ਤੇ ਫਿਰ ਉਹ ਵੱਖ-ਵੱਖ ਬੈਂਚ ਬਣਾ ਕੇ ਤੇ ਇਹਨਾਂ ਨਾਲ ਘੰਟਾ ਘੰਟਾ ਮੁਲਾਕਾਤ ਸਾਰਿਆਂ ਨਾਲ ਪਰਿਵਾਰਕ ਮੈਂਬਰਾਂ ਦੀ ਕਰਵਾਈ ਗਈ।
ਜੀ, ਅੰਮ੍ਰਿਤਪਾਲ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਹੈ? ਕਿਉਂਕਿ ਅੰਮ੍ਰਿਤਪਾਲ ਹੁਣ ਜਿਹੜਾ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਖੜਿਆ ਗਿਆ ਸੀਗਾ।
ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਮੇਰੀ ਮੁਲਾਕਾਤ ਹੋਈ।
ਤੇ ਕੀ ਜਿਹੜੀ ਇੱਕ ਚਰਚਾ ਚੱਲ ਰਹੀ ਹੈ ਕਿ ਰੋਡੇ ਪਿੰਡ ਦੇ ਵਿੱਚ ਪੁਲਿਸ ਵੱਲੋਂ ਪਲਾਨ ਕੀਤਾ ਗਿਆ ਸੀ, ਕੀ ਅੰਮ੍ਰਿਤਪਾਲ ਨੇ ਉਹ ਗੱਲਬਾਤ ਦੱਸੀ ਹੈ ਜੀ ਤੁਹਾਨੂੰ?
ਨਹੀਂ, ਉਹਨਾਂ ਨੇ ਕਿਹਾ ਵੀ ਜਦੋਂ Punjab ਦੇ ਜ਼ੁਲਮ ਤਸ਼ੱਦਦ ਦਾ ਦੌਰ ਨਹੀਂ ਰੁਕਿਆ ਤੇ ਮੈਂ ਆਪ ਖੁਦ ਆਪਣੇ ਆਪ ਨੂੰ ਸਰੈਂਡਰ ਕੀਤਾ ਕਿ ਨੌਜਵਾਨਾਂ ਦੇ ਉੱਤੇ, ਘਰਾਂ ਦੇ ਵਿੱਚ ਬੀਬੀਆਂ ਦੇ ਉੱਤੇ ਰੇਡ ਜਾਂ ਕੋਈ ਪਰੇਸ਼ਾਨੀ ਜਿਹੜੀ ਆ, ਇਹ ਮੇਰੇ ਕਰਕੇ ਸਰਕਾਰ ਕਰ ਰਹੀ ਤੇ ਮੈਂ ਖੁਦ ਪੇਸ਼ ਹਾਂ।
ਜੀ।
ਤੇ ਉੱਥੇ ਜਿਹੜੇ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਖਾਣ ਨੂੰ ਮਿਲ ਰਿਹਾ?
ਖਾਣਾ ਠੀਕ ਹੈ ਜੀ ਉੱਥੇ। ਖਾਣਾ ਵੈਸੇ ਵੀ ਜਿਹੜਾ ਨਾ, ਕਿਉਂਕਿ ਆਪਣੇ ਟਰਾਂਸਪੋਰਟਰ ਹਮੇਸ਼ਾ ਤੋਂ ਹਰ ਥਾਂ ਜਗ੍ਹਾ ਜਾਂਦੇ ਰਹੇ ਨੇ, ਪੰਜਾਬੀ ਖਾਣਾ ਆਲ ਓਵਰ ਇੰਡੀਆ ਜਿਹੜਾ ਮਿਲ ਹੀ ਜਾਂਦਾ, ਸਿਵਾਏ ਸਾਊਥ ਨੂੰ ਛੱਡ ਕੇ।
ਸਿਆਲਕਾ ਸਾਹਿਬ, ਸਾਰੇ ਇਕੱਠੇ ਨੇ ਕਿ ਵੱਖੋ ਵੱਖ ਚੱਕੀਆਂ ਦੇ ਵਿੱਚ ਰੱਖੇ ਹੋਏ ਨੇ?
ਨਹੀਂ, ਇਹ 8 ਜਣੇ ਇਕੱਠੇ ਨੇ ਜੀ। ਨਾਵੇਂ ਭਾਈ ਪਰਮਪ੍ਰੀਤ ਸਿੰਘ ਜੀ ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵੱਖਰੇ ਸੈੱਲ 'ਚ ਰੱਖਿਆ।
ਤਾਂ ਹੁਣ ਕੀ ਕਿਸੇ ਪਾਸੇ ਕੇਸ ਦੀ ਗੱਲਬਾਤ ਲੱਗੀ ਹੈ? ਕੇਸ ਦੇ ਵਿੱਚ ਕੀ ਕੀ ਪਾਇਆ ਗਿਆ? ਤੁਸੀਂ ਕੀ ਹੁਣ ਤੱਕ ਪੂਰਾ
ਕਿ ਕੇਸ ਜਿਹੜੇ ਨੇ ਉਹ ਸਿੰਪਲ ਕੇਸ ਨੇ ਜਿਹੜੇ ਆਈਪੀਸੀ ਦੇ ਇੱਥੇ ਨੇ, ਤੇ ਐਨਐਸਏ ਦੇ ਵਿੱਚ ਜਿਹੜਾ ਨਾ ਐਨਐਸਏ ਇੰਪੋਜ਼ ਕੀਤੀ ਜਾਂਦੀ ਹੈ ਇਹਦੇ ਪ੍ਰੋਵੀਜ਼ਨ 'ਚ, ਇਹਦਾ ਕੋਈ ਆਈਪੀਸੀ ਵਾਲੀਆਂ ਧਾਰਾਵਾਂ ਨਹੀਂ ਲੱਗਦੀਆਂ, ਇਹਦੀ ਅਲੱਗ ਕਿਸਮ ਦਾ ਇਹਦਾ ਪ੍ਰੋਸੀਜਰ ਹੈ।
ਐਨਐਸਏ ਹਟਾਉਣ ਦੀ ਕੋਈ ਚਰਚਾ ਚੱਲ ਰਹੀ ਹੈ ਕੁਝ ਲੋਕਾਂ ਦੇ ਉੱਤੇ?
ਵੇਖੋ, ਕਹਿਣ ਨੂੰ ਤੇ ਹਰ ਕੋਈ ਕਹਿ ਰਿਹਾ, ਪਰ ਜਿੰਨਾ ਸਰਕਾਰ ਨਹੀਂ ਹਟਾਉਂਦੀ ਕੀ ਕਹਿ ਸਕਦੇ ਹਾਂ। ਜੇ ਉਹ ਰਿਜੈਕਟ ਕਰਦੇ ਨੇ ਗਰਾਊਂਡ ਦਾ ਜਿਹੜੀ ਆ ਰਿਪਰੈਜ਼ੈਂਟੇਸ਼ਨ ਨੂੰ, ਤੇ ਫਿਰ ਜਿਹੜਾ ਉਹ ਜਿਹੜਾ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਚੈਲੰਜ ਕੀਤਾ ਜਾਊਗਾ।
Bureau report, SMZ news.